Waheguru ji. Satnam ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਕਰੇ ਆਈ, ਆਨੰਦ ਮੰਗਲ ਸੁਖ ਪਾਈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਈ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਦਰਸ਼ਨ ਮੰਗੋ ਦੇ ਪਿਆਰੇ, ਤੁਮਰੀ ਸੇਵਾ ਮੈਂ ਕੌਣ ਕੌਣ ਨਾ ਤਾਰੇ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਪਹਿਲ ਵਸੰਤ ਆਗਮਨ, ਪਹਿਲਾ ਮੌਲਿਓ ਸੋਈ। ਪਹਿਲ ਵਸੰਤ ਆਗਮਨ, ਪਹਿਲਾ ਮੌਲਿਓ ਸੋਈ। ਜਿਤ ਮੌਲਿਆ ਸਭ ਮੌਲੀਐ, ਤਿਸੈ ਨ ਮੌਲਿਓ ਕੋਈ। ਮਹੱਲਾ ਦੂਜਾ। ਪਹਿਲ ਬਸੰਤ ਆਗਮਨ, ਤਿਸ ਕਾ ਕਰਹੁ ਵਿਚਾਰ। ਨਾਨਕ ਸੋ ਸਲਾਹੀਐ, ਜੇ ਸਭਸੈ ਦੇ ਆਧਾਰ। ਮਹੱਲਾ ਦੂਜਾ। ਮਿਲਿਐ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜਿ ਸੋਈ। ਅੰਤਰ ਆਤਮੈ ਜੋ ਮਿਲੈ, ਮਿਲਿਆ ਕਹੀਐ ਸੋਇ। ਪਉੜੀ। ਹਰਿ ਹਰਿ ਨਾਮ ਸਲਾਹੀਐ, ਸਚ ਕਾਰ ਕਮਾਏ। ਦੂਜੀ ਕਾਰ ਲੱਗਿਆ, ਫਿਰ ਜੂਨੀ ਪਾਵੇ। ਨਾਮ ਰਤਿਆ ਨਾ ਪਾਈਐ, ਨਾਮੇ ਗੁਣ ਗਾਵੇ। ਗੁਰ ਕੈ ਸ਼ਬਦ ਸਲਾਹੀਐ, ਹਰਿ ਨਾਮ ਸਮਾਵੇ। ਸਤਿਗੁਰ ਸੇਵਾ ਸਫਲ ਹੈ, ਸੇਵਿਆ ਫਲ ਪਾਵੇ। ਗੁਰ ਕੈ ਸ਼ਬਦ ਸਲਾਹੀਐ, ਹਰਿ ਨਾਮ ਸਮਾਵੇ। ਸਤਿਗੁਰ ਸੇਵਾ ਸਫਲ ਹੈ, ਸੇਵਿਆ ਫਲ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।